ਹਾਂਜੀ, ਤੇ ਹੁਣ ਆਪਾਂ ਪਹੁੰਚ ਚੁੱਕੇ ਆਂਗੇ ਰਿਸ਼ੀਕੇਸ਼ ਗੁਰਦੁਆਰਾ ਹੇਮਕੁੰਟ ਸਾਹਿਬ ਤੋਂ ਆਉਂਦੀ ਹੈਗੀ, ਤਾਂ ਇੱਥੇ ਪਹਿਲਾਂ ਆ ਕੇ ਪਾਸ ਬਣਾਉਣਾ ਪੈਂਦਾ ਗਾ। ਤੇ ਸਭ ਤੋਂ ਪਹਿਲਾਂ ਆਪਾਂ ਜਾਵਾਂਗੇ ਗੋਬਿੰਦ ਘਾਟ। ਤੇ 8 ਘੰਟੇ ਦੇ ਪੂਰੇ ਤੁਹਾਡੇ ਸਫ਼ਰ ਦੇ ਇਹ ਗੱਡੀ ਦੇ ਵਿੱਚ ਲੱਗਣਗੇ ਹੀ ਲੱਗਣਗੇ। ਹੁਣ ਇਹ ਨਹੀਂ ਪਤਾ ਲੱਗ ਰਿਹਾ ਆਪਾਂ ਕਿੱਧਰੋਂ ਆਏ।
ਜੋ ਤਰਲੋਕੋ ਰਾਮ ਕਰੇਂਗੇ, ਕੋੜ ਇਸ਼ਨਾਨ ਜਪ ਦਾਨ।
ਹਾਂਜੀ, ਤੇ ਹੁਣ ਆਪਾਂ ਪਹੁੰਚ ਚੁੱਕੇ ਆਂਗੇ ਰਿਸ਼ੀਕੇਸ਼ ਗੁਰਦੁਆਰਾ ਹੇਮਕੁੰਟ ਸਾਹਿਬ ਲਿਖਿਆ ਹੋਇਆ ਤੁਸੀਂ ਦੇਖ ਰਹੇ ਹੋਗੇ ਪਿੱਛੇ। ਤੇ ਮਤਲਬ ਪਹਿਲਾਂ ਇੱਥੇ ਪਾਸ ਬਣਦੇ ਨੇਗੇ ਹਨਾ, ਅਗਰ ਕੋਈ ਵੀ ਸੰਗਤ ਆਉਂਦੀ ਹੈਗੀ ਤਾਂ ਇੱਥੇ ਪਹਿਲਾਂ ਆ ਕੇ ਪਾਸ ਬਣਾਉਣਾ ਪੈਂਦਾ ਗਾ। ਤੇ ਪਾਸ ਬਣਾਉਣ ਤੋਂ ਦੇ ਟਾਈਮ ਹੀ ਜਦੋਂ ਹੀ ਆਪਾਂ ਇੱਥੇ ਫਿਰ ਲੰਗਰ ਛਕ ਕੇ ਨਾਲ ਦੀ ਨਾਲ, ਮਤਲਬ ਲੰਗਰ 24 ਘੰਟੇ ਚੱਲਦਾ ਗਾ, ਲੰਗਰ ਤੁਸੀਂ ਛਕ ਕੇ ਹਨਾ ਪਾਸ ਬਣਾ ਕੇ ਉਸ ਤੋਂ ਬਾਅਦ 'ਚ ਸਾਹਮਣੇ ਬਿਲਕੁਲ ਸਾਹਮਣੇ ਇੱਥੇ ਨਿਕਲਦੇ ਸਾਰ ਹੀ ਟਰੈਵਲਰ ਨੇ ਜਿਹੜੇ ਤੁਹਾਨੂੰ ਮਿਲ ਜਾਣਗੇ, ਉਹ ਤਕਰੀਬਨ 900 ਰੁਪਈਆ ਲੈਂਦੇ ਨੇਗੇ। ਵੈਸੇ ਬੱਸ ਦੇ ਵਿੱਚ ਤਾਂ ਕਿਰਾਇਆ ਘੱਟ ਲੱਗਦਾ ਗਾ, ਪਰ ਉਹ ਜਿਹੜੇ ਬੱਸਾਂ ਨੇਗੀਆਂ ਉਹ ਮਤਲਬ ਜਲਦੀ ਨਿਕਲ ਜਾਂਦੀਆਂ ਨੇਗੀਆਂ ਬੱਸਾਂ, ਕਿਉਂਕਿ ਸਾਰੀਆਂ ਜਿਹੜੀਆਂ ਸੰਗਤਾਂ ਨੇ ਉਹ ਪਾਸ ਬਣਾਉਣ ਦੇ ਚੱਕਰ 'ਚ ਇੱਧਰ ਆ ਜਾਂਦੀਆਂ ਨੇ ਹਨਾ।
ਉਹ 900 ਹਜ਼ਾਰ ਰੁਪਇਆ।
ਤੇ ਜਦ ਤੱਕ ਪਾਸ ਬਣਦਾ ਜਦ ਤੱਕ ਬੱਸਾਂ ਨੇ ਜਿਹੜੀਆਂ ਉਹ ਨਿਕਲ ਜਾਂਦੀਆਂ ਨੇਗੀਆਂ, ਤੇ ਫਿਰ ਜਿਹੜੇ ਟਰੈਵਲਰ ਨੇ ਇਹਨਾਂ ਦੇ ਬੱਸ ਪੈ ਜਾਂਦੇ ਹੈਗੇ, ਤੇ ਫਿਰ ਮਤਲਬ 900 ਹਜ਼ਾਰ ਰੁਪਈਆ ਤਾਂ 900 ਤਾਂ ਪੱਕਾ ਹੀ ਆ ਕਿ ਲੈਂਦੇ ਨੇਗੇ। ਤੇ ਜਦ ਤੱਕ ਇਹ ਭਰਦੀ ਉਦੋਂ ਤੱਕ ਇਹ ਤੋਰਦੇ ਨਹੀਂ ਹੈਗੇ। ਹੁਣ ਜਦੋਂ ਭਰੂਗੀ ਉਦੋਂ ਆਪਾਂ ਤੁਰਦੇ ਹੈਗੇ। ਬਾਕੀ ਆਪਾਂ ਬੁੱਕ ਕਰ ਲਈਏ ਤੇ ਹੁਣ ਬੈਠ ਚੁੱਕੇ ਹੈਗੇ। ਜਦ ਤੱਕ ਇਹ 'ਚ ਪੂਰੀਆਂ ਸਵਾਰੀਆਂ ਨਹੀਂ ਹੁੰਦੀਆਂ ਹੈਗੀਆਂ, 4 ਸਵਾਰੀਆਂ ਦੀ ਹੋਰ ਲੋੜ ਆ ਸਾਨੂੰ, 4 5 ਸਵਾਰੀਆਂ ਦੀ ਹੋਰ ਲੋੜ ਆ, ਤੇ ਉਸ ਤੋਂ ਬਾਅਦ ਫਿਰ ਆਪਾਂ ਚੱਲਦੇ ਆਂਗੇ ਹੇਮਕੁੰਟ ਸਾਹਿਬ। ਤੇ ਸਭ ਤੋਂ ਪਹਿਲਾਂ ਆਪਾਂ ਜਾਵਾਂਗੇ ਗੋਬਿੰਦ ਘਾਟ, ਤੇ ਉੱਥੇ ਪਹੁੰਚ ਕੇ ਫਿਰ ਤੁਹਾਨੂੰ ਅੱਗੇ ਦੇ ਦਰਸ਼ਨ ਕਰਾਵਾਂਗੇ।
ऐसे किसी से कम नहीं।
ਨਹੀਂ ਸੁਣਾ ਉਹਨਾਂ ਨੂੰ।
हमारे ऐसे
ਨਹੀਂ, ਅਸੀਂ ਫਿਰ ਮੈਂ ਕਾਲ ਕੀਤੀ ਸੀ।
हाँ।
ਉਧਰੋਂ ਸਵਾਰੀ ਬਿਠਾ ਲਿਆਉਂਗੇ, ਉਧਰੋਂ ਸਵਾਰੀ ਬਿਠਾ ਲਿਆਉਂਗੇ।
ये भैया जाम क्यों इतना?
हाँ?
जाम किस लिए? आगे भी होता है ऐसे?
आगे तो नहीं है, यही होगा 4-5 किलोमीटर का जाम।
नहीं, आज कुछ ज्यादा है या फिर आगे भी ऐसे होता है?
शनिवार है।
अच्छा,
वीकेंड है, आप वाले ज्यादा छुट्टी।
तो कितना टाइम लग जाएगा अभी?
या हो सकता आगे भी।
ਹਾਂਜੀ ਬਈ, ਇਹਦੇ ਕਹਿਣ ਦੇ ਮੁਤਾਬਿਕ ਇਹ ਸੀਗਾ ਕਿ ਜਿਸ ਦਿਨ ਛੁੱਟੀ ਦਾ ਦਿਨ ਹੁੰਦਾ, ਮਤਲਬ ਸੈਟਰਡੇ ਸੰਡੇ, ਤਾਂ ਉਸ ਦਿਨ ਜਿਹੜੀ ਟ੍ਰੈਫਿਕ ਕਾਫੀ ਜ਼ਿਆਦਾ ਜਾਮ ਹੁੰਦੀ ਹੈਗੀ, ਕਿਉਂਕਿ ਤੁਹਾਨੂੰ ਪਤਾ ਵੀਕਐਂਡ ਦਾ ਦਿਨ ਹੁੰਦਾ ਗਾ ਅਤੇ ਸਾਰੇ ਹੀ ਮਤਲਬ ਕਿਤੇ ਨਾ ਕਿਤੇ ਨਿਕਲਦੇ ਨੇਗੇ। ਸੋ ਇਸ ਕਰਕੇ ਕਹਿੰਦੇ ਨੇ ਕਿ ਇਸ ਦਿਨ ਟ੍ਰੈਫਿਕ ਜਾਮ ਹੁੰਦਾ ਜ਼ਿਆਦਾ ਹੁੰਦਾ। ਅਤੇ ਇੱਥੋਂ ਜਿਹੜਾ ਪਹਾੜੀਆਂ ਦਾ ਰਸਤਾ ਗਾ ਉਹ ਸ਼ੁਰੂ ਹੋ ਚੁੱਕਿਆ ਹੈਗਾ। ਵੈਸੇ ਤਾਂ ਪਹਾੜ ਪਿੱਛੇ ਤੋਂ ਹੀ ਸ਼ੁਰੂ ਹੋ ਜਾਂਦੇ ਨੇਗੇ, ਪਰ ਇੱਥੇ ਆ ਕੇ ਇੱਕ ਜਿਵੇਂ ਆਪਾਂ ਕਹਿੰਦੇ ਨੇ ਕਿ ਖਤਰਨਾਕ ਮੋੜ ਆਉਂਦੇ ਨੇਗੇ, ਉਹ ਚੀਜ਼ ਇਹਦੇ ਵਿੱਚ ਹੁੰਦੀ ਹੈਗੀ। ਸੋ ਟਰੈਵਲਰ ਦਾ ਇਹ ਸੀਗਾ ਕਿ ਟਰੈਵਲਰ ਸਾਨੂੰ ਬਹੁਤ ਵਧੀਆ ਮਿਲ ਗਿਆ ਸੀਗਾ। ਅਤੇ ਹੁਣ ਆਪਾਂ ਇਹਨਾਂ ਨੇ ਇੱਕ ਗੁਰੂ ਘਰ ਦੇ ਵਿੱਚ ਰੋਕਿਆ ਸੀ, ਵੈਸੇ ਕਿਹਾ ਨਹੀਂ ਸੀ ਹੈਗਾ, ਉਹਨਾਂ ਨੇ ਕਿਹਾ ਕਿ ਤੁਸੀਂ ਰੈਸਟ ਕਰ ਲਓ, ਚਾਹ ਪਾਣੀ ਪੀ ਲਓ। ਅਤੇ ਇੱਥੇ ਨਾਲ ਗੁਰੂ ਦੇ ਤੁਸੀਂ ਇਹ ਦੇਖੋ ਕਿ ਉੱਥੇ ਕਿਤੇ ਮੁੱਲ ਪਾਣੀ ਦੀ ਬੋਟਲ ਆ ਜਿਹੜੀ ਉਹ 80 ਰੁਪਏ ਤੋਂ ਥੱਲੇ ਨਹੀਂ ਮਿਲਦੀ, ਪਰ ਇੱਥੇ ਚਾਹ ਦੇ ਨਾਲ ਪਕੌੜੇ ਚੱਲ ਰਹੇ ਸੀਗੇ। ਇਹ ਇੱਕ ਪੰਜਾਬੀਆਂ ਦਾ ਇੱਕ ਗੁਰੂ ਘਰ ਦੇ ਭਗਤਾਂ ਦਾ ਲਾ ਲਓ, ਗੁਰੂ ਘਰ ਦੇ ਜਿਹੜੇ ਜਿੰਨੇ ਵੀ ਉਹ ਨੇਗੇ ਹੈ ਨਾ, ਸ਼ੁਭ ਚਿੰਤਕ ਨੇਗੇ, ਉਹ ਸਾਰੇ ਤੁਸੀਂ ਇਹ ਲਾ ਲਓ ਕਿ ਇਹਨਾਂ ਦੇ ਤੇ ਭਈਆ ਜਿੱਥੇ ਰੋਕਿਆ ਸੀ ਦਲੇਰੀ ਦੇਖੋ ਆਪਾਂ ਨੇ, ਕਿ ਚਾਹ ਨਾਲ ਪਕੌੜੇ ਚੱਲ ਰਹੇ ਨੇ, ਜਿੱਥੇ ਕਿ 100 ਰੁਪਏ ਦੀ ਬੋਟਲ ਪਾਣੀ ਦੀ ਮਿਲ ਰਹੀ ਹੈਗੀ ਹੈ ਨਾ।
ਇਹਨੂੰ ਕੀ ਕਹਿੰਦੇ ਆ, ਗੁਰੂ ਘਰ ਕਿਹੜਾ ਨਾਮ ਨੂਮ ਹੈਗਾ ਕੋਈ ਗੁਰੂ ਘਰ ਦਾ? ਵੈਸੇ ਹੀ ਲੰਗਰ ਆ।
ਸੋ ਇੱਥੋਂ ਆਪਾਂ ਅੱਗੇ ਹੁੰਦੇ ਹੋਏ ਚੱਲਦੇ ਆਂਗੇ ਅਤੇ ਅੱਗੇ ਜਾ ਕੇ ਦੇਖਦੇ ਹਾਂ ਕਿੱਥੇ ਸਟੇਅ ਕਰਦੇ ਹਾਂ, ਕਿਉਂਕਿ ਖਾਣੇ ਦੀ ਭੁੱਖ ਲੱਗੀ ਹੋਈ ਸੀ।
ਇਹਨੂੰ
ਪਰ ਮੁੱਲ ਦਾ ਖਾਣਾ ਤੁਹਾਨੂੰ ਪਤਾ ਬਾਹਰ ਇੱਕ ਤਾਂ ਵੈਸੇ ਹੀ ਸਫਾਈ ਨਹੀਂ ਹੁੰਦੀ, ਅਤੇ ਬਾਕੀ ਆਪਾਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਜਿੰਨੇ ਵੀ ਆਪਣੇ ਤੋਂ ਬਚ ਸਕਣ ਆਪਾਂ ਬਚਾਈਏ, ਕਿਉਂਕਿ ਗੁਰੂ ਘਰ ਦੇ ਲੰਗਰ ਜਿਹੜੇ ਹੁੰਦੇ ਨੇ ਉਹ ਕਾਫੀ ਲੱਗੇ ਹੁੰਦੇ ਨੇਗੇ।
ਹੈਗਾ ਹੈ ਨਹੀਂ।
ਸੋ ਇੱਥੋਂ ਮੈਨੂੰ ਵਧੀਆ ਜਿਹਾ ਲੱਗਿਆ ਵਿਊ, ਸੋ ਮੈਂ ਇਹ ਕੈਪਚਰ ਕਰ ਲਿਆ। ਅਤੇ ਤੁਸੀਂ ਕਿਤੇ ਵੀ ਨਹੀਂ ਜਾਣਾ ਹੈਗਾ ਲਾਈਕ ਦਾ ਬਟਨ ਦਬਾਏ ਬਿਨਾਂ, ਠੀਕ ਹੈ ਜੀ। ਟ੍ਰੈਫਿਕ ਫੇਰ ਆ ਗਈ ਅਤੇ ਟ੍ਰੈਫਿਕ ਤੋਂ ਨਿਕਲ ਕੇ ਫੇਰ ਆਪਾਂ ਗੱਲਬਾਤ ਕਰਦੇ ਸ਼ੁਰੂ। ਅਤੇ ਹਾਂਜੀ, ਇਸ ਤੋਂ ਅੱਗੇ ਆਪਾਂ ਆ ਚੁੱਕੇ ਹੈਗੇ ਗੁਰਦੁਆਰਾ ਦਮਦਮਾ ਸਾਹਿਬ। ਇਹ ਰਸਤੇ ਦੇ ਵਿੱਚ ਆਉਂਦਾ ਗਾ, ਜਦੋਂ ਆਪਾਂ ਰਿਸ਼ੀਕੇਸ਼ ਤੋਂ ਮਤਲਬ ਮੇਨ ਜਿਹੜਾ ਗੁਰਦੁਆਰਾ ਗੋਬਿੰਦ ਘਾਟ ਤੱਕ ਜਾਂਦੇ ਹੈਗੇ, ਤਾਂ ਉੱਥੇ ਰਸਤੇ ਦੇ ਵਿੱਚ ਇਹ ਗੁਰੂ ਘਰ ਆਉਂਦਾ ਗਾ ਅਤੇ ਬਹੁਤ ਹੀ ਵੱਡਾ ਬਣਿਆ ਹੋਇਆ ਹੈਗਾ ਅਤੇ ਸਫਾਈ ਦਾ ਵੀ ਪ੍ਰੋਪਰ ਧਿਆਨ ਰੱਖਿਆ ਗਿਆ। ਮੇਨ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਵਾਸ਼ਰੂਮ ਤੁਹਾਨੂੰ ਪਤਾ ਕਿ ਹਰ ਇੱਕ ਜਗ੍ਹਾ 'ਤੇ ਸਾਫ਼ ਸੁਥਰੇ ਨਹੀਂ ਮਿਲਦੇ ਹੈਗੇ, ਪਰ ਸੀਰੀਅਸਲੀ ਮੈਂ ਗਈ ਹਾਂ, ਮੈਂ ਖੁਦ ਦੇਖਿਆ ਹੈਗਾ ਕਿ ਜਿਹੜੇ ਦਮਦਮਾ ਸਾਹਿਬ ਗੁਰਦੁਆਰੇ ਦੇ ਵਾਸ਼ਰੂਮ ਨੇ, ਇੱਕ ਤਾਂ ਨਵੇਂ ਨੇਗੇ ਹੈ ਨਾ ਬਿਲਕੁਲ ਹੀ, ਔਰ ਇੱਕ ਸਫਾਈ ਬਹੁਤ ਜ਼ਿਆਦਾ ਧਿਆਨ ਰੱਖਿਆ ਗਿਆ ਗਾ, ਸਫਾਈ ਬਹੁਤ ਵਧੀਆ ਰੱਖੀ ਗਈ ਹੈਗੀ। ਅਤੇ ਇੱਕ ਚੀਜ਼ ਹੋਰ ਕਰਿਆ ਕਰੋ ਹੈ ਨਾ, ਜਦੋਂ ਵੀ ਕਿਤੇ ਜਾਂਦੇ ਹੋ ਗੁਰੂ ਘਰ ਦੇ ਵਿੱਚ ਆਪ ਵੀ ਸਫਾਈ ਮੇਨਟੇਨ ਕਰਿਆ ਕਰੋ ਹੈ ਨਾ। ਅਤੇ ਮਤਲਬ ਕਿਉਂਕਿ ਆਪਣੇ ਵੀ ਹੱਥ ਹੁੰਦਾ, ਸੰਗਤਾਂ ਹੀ ਗੰਦ ਪਾ ਕੇ ਆਉਂਦੀਆਂ ਨੇ, ਸੰਗਤਾਂ ਹੀ ਮਤਲਬ ਫਿਰ ਬਾਅਦ 'ਚ ਕਹਿੰਦੇ ਨੇ ਜੀ ਉੱਥੇ ਸਫਾਈ ਨਹੀਂ ਹੈਗੀ। ਸੋ ਜਦੋਂ ਵੀ ਵਾਸ਼ਰੂਮ ਵਗੈਰਾ ਜਾਂਦੇ ਹੋ, ਪਾਣੀ ਖੁੱਲ੍ਹਾ ਛੱਡ ਕੇ ਆਇਆ ਕਰੋ, ਹੈ ਨਾ। ਇਹ ਨਾ ਸੋਚਿਆ ਕਰੋ ਕਿ ਅਸੀਂ ਬਾਹਰ ਆਏ ਹੋਏ ਆਂਗੇ। ਅਤੇ ਇਸ ਤੋਂ ਬਾਅਦ ਅਸੀਂ ਮਤਲਬ ਇੱਥੇ ਜਦੋਂ ਸਾਰਾ ਆਪਣਾ ਰੀਫਰੈਸ਼ਮੈਂਟ ਹੋਣ ਤੋਂ ਬਾਅਦ 'ਚ ਅਤੇ ਫਰੈਸ਼ ਹੋ ਕੇ ਫਿਰ ਅਸੀਂ ਖਾਣੇ ਵੱਲ ਨੂੰ ਹੋ ਗਏ ਅਤੇ ਅਸੀਂ ਇੱਥੇ ਲੰਗਰ ਛਕਿਆ, ਕੜ੍ਹੀ ਚੌਲ ਵਗੈਰਾ ਸੀਗੇ ਸਾਰਾ ਕੁਛ। ਤੇ ਜਿਹੜੀ ਆਪਾਂ ਟਰੈਵਲਰ ਜਿਹੜੇ ਸੀਗੀ ਆਪਾਂ ਨੇ ਲਈ ਸੀਗੀ ਮਤਲਬ ਰਿਸ਼ੀਕੇਸ਼ ਗੁਰੂ ਘਰ ਤੋਂ, ਤੇ ਹੁਣ ਤਕਰੀਬਨ ਆਪਣਾ ਅੱਧਾ ਜਿਹੜਾ ਪਿੰਡ ਹੈਗਾ ਉਹ ਤੈਅ ਹੋ ਚੁੱਕਿਆ ਹੈਗਾ। ਪਹਿਲਾਂ ਆਪਾਂ ਗੁਰੂ ਘਰ ਦੇ ਵਿੱਚ ਰੁਕੇ ਸੀਗੇ ਦਮਦਮਾ ਸਾਹਿਬ, ਤੇ ਉੱਥੇ ਆਪਾਂ ਲੰਗਰ ਛਕਿਆ ਤੇ ਰੈਸਟ ਵੀ ਕਰ ਲਈ ਸੀ ਨੇ ਥੋੜ੍ਹੀ ਜਿਹੀ ਵਿੱਚ, ਕਿਉਂਕਿ ਬੈਠੇ ਬੈਠੇ ਪੈਰਾਂ ਨੂੰ ਸਵੈਲਿੰਗ ਹੋ ਗਈ ਸੀਗੀ, ਹਨਾ।
2 ਘੰਟੇ ਰਹਿ ਕੇ ਉਹ।
ਤੇ ਇਹਦੇ ਵਿੱਚ ਇਹ ਕਿ ਅਸੀਂ ਨਾ ਇਹ ਸਫ਼ਰ ਦੇ ਵਿੱਚ ਕੋਈ ਆਪਦੇ ਵੱਲੋਂ ਵਾਧ ਘਾਟ ਨਹੀਂ ਕਰ ਸਕਦੇ ਹੈਗੇ, ਹਨਾ। ਜਿੰਨੀ ਹੈਗੀ ਉਹ ਤੁਹਾਨੂੰ ਉਵੇਂ ਐਡਜਸਟਮੈਂਟ ਹੋਵੇ ਕਿ ਇੱਕ ਜਿਹੜਾ 8 ਘੰਟੇ ਦੇ ਪੂਰੇ ਤੁਹਾਡੇ ਸਫ਼ਰ ਦੇ ਇਹ ਗੱਡੀ ਦੇ ਵਿੱਚ ਲੱਗਣਗੇ ਹੀ ਲੱਗਣਗੇ, ਮਤਲਬ ਮੈਕਸੀਮਮ ਲਾ ਕੇ ਚੱਲੋ ਕਿ ਜਦੋਂ ਤੁਸੀਂ ਗੁਰੂ ਘਰ ਤੋਂ ਚੱਲ ਪਏ ਤਾਂ 8 ਘੰਟੇ ਤਾਂ ਲੱਗਣਗੇ ਲੱਗਣਗੇ, 10 ਘੰਟੇ ਵੀ ਲੱਗ ਸਕਦੇ ਨੇ, ਹਨਾ।
ਬਾਕੀ ਵੀਡੀਓ ਵਿੱਚ ਸਾਰਾ ਕੁਝ ਉਹ ਦੱਸ ਦਿੰਦੇ ਨਾ।
ਬਾਕੀ ਆਪਾਂ ਤੁਹਾਨੂੰ ਸਾਰਾ ਕੁਝ ਦੱਸਦੇ ਜਾਵਾਂਗੇ। ਤੇ ਬਾਕੀ ਇੱਕ ਨਾ ਚੀਜ਼ ਹੋਰ ਵੀ ਹੈਗੀ ਕਿ ਇੱਕ ਤਾਂ ਇਹ ਹੋ ਗਿਆ ਕਿ ਆਪਣੇ ਹੱਥ ਨਹੀਂ ਹੈਗਾ, ਹਨਾ। ਦੂਸਰਾ ਜਦੋਂ ਰਾਤ ਨੂੰ ਸਟੇ ਕਰਨਾ, ਉਹਦੇ 'ਚ ਵੀ ਇਹੀ ਹੈ ਕਿ ਰਾਤ ਨੂੰ ਆਪਾਂ ਸਫ਼ਰ ਨਹੀਂ ਕਰ ਸਕਦੇ, ਉਹ ਵੀ ਆਪਣੇ ਹੱਥ ਨਹੀਂ ਹੈਗਾ। ਜਿਵੇਂ ਜਿਵੇਂ ਅੱਗੇ ਅੱਗੇ ਚੱਲਦਾ ਜਾਊਗਾ, ਹਨਾ, ਆਪਾਂ ਉਵੇਂ ਉਵੇਂ ਤੁਹਾਡੇ ਨਾਲ ਸਫ਼ਰ ਜਿਹੜਾ ਸ਼ੇਅਰ ਕਰਦੇ ਜਾਵਾਂਗੇ। ਬਾਕੀ ਤੁਸੀਂ ਕਿਤੇ ਨਹੀਂ ਜਾਣਾ, ਚੈਨਲ ਤੇ ਬਣੇ ਰਹਿਣਾ ਗਾ, ਠੀਕ ਹੈ ਜੀ। ਤੇ ਲਾਈਕ ਦਾ ਬਟਨ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿੰਨੇ ਜ਼ਿਆਦਾ ਰਸਤੇ ਸੋਹਣੇ ਲੱਗਦੇ ਨੇ ਦੇਖਣ ਨੂੰ ਪਹਾੜੀ ਟੇਢੀ, ਓਨੇ ਹੀ ਜ਼ਿਆਦਾ ਰਿਸਕੀ।
ਧੱਕਾ ਲਾ ਲਾ ਕੱਢ ਰਿਹਾ ਉਹਦਾ।
ਅਤੇ ਇਹ ਕੋਈ ਖਾਸ ਗੱਲ ਨਹੀਂ ਸੀ ਹੈਗੀ ਸਾਡੇ ਲਈ, ਕਿਉਂਕਿ ਅਸੀਂ ਇਹ ਚੀਜ਼ ਅੱਖੀਂ ਆਪਣੇ ਦੇਖ ਲਈ ਸੀਗੀ, ਹੈ ਨਾ। ਜਦੋਂ ਅਸੀਂ ਆਪਣੇ ਅੱਖੀਂ ਚੀਜ਼ਾਂ ਦੇਖਦੇ ਹਾਂ, ਉਹਦਾ ਐਕਸਪੀਰੀਅੰਸ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂਗੇ। ਤੁਸੀਂ ਉਹਦਾ ਦੇਖ ਰਹੇ ਹੋਗੇ ਕਿ ਰਸਤੇ ਦੇ ਵਿੱਚ ਜਿਹੜੀ ਪਹਾੜੀ ਟੁੱਟ ਚੁੱਕੀ ਸੀਗੀ ਅਤੇ ਤਕਰੀਬਨ ਸਾਨੂੰ 2 ਤੋਂ 3 ਘੰਟੇ ਲੱਗ ਗਏ ਸੀਗੇ ਇੱਥੋਂ ਨਿਕਲਣ ਨੂੰ, ਕਿਉਂਕਿ ਪਹਾੜੀ ਦੇ ਵਿੱਚ ਪੂਰੀ ਤਰ੍ਹਾਂ ਜਾਮ ਲੱਗ ਚੁੱਕਿਆ ਸੀਗਾ। ਅਤੇ ਇੱਕ ਸਾਈਡ ਤੋਂ ਤਾਂ ਗੱਡੀਆਂ ਨਿਕਲਣ ਦੀ ਕੋਸ਼ਿਸ਼ ਕਰ ਰਹੀਆਂ ਸੀ ਅਤੇ ਪਰ ਉਹਦੇ ਕਰਕੇ ਵੀ ਜਿਵੇਂ ਮਿੱਟੀ ਗਿਰਨ ਕਾਰਨ ਬਹੁਤ ਜ਼ਿਆਦਾ ਜਾਮ ਲੱਗ ਗਿਆ ਸੀ, ਗੱਡੀਆਂ ਨਿਕਲ ਨਹੀਂ ਸੀ। ਸੋ ਮੁੰਡਿਆਂ ਨੇ ਹੰਭਲਾ ਮਾਰਿਆ ਜਿਹੜੇ ਸਾਡੇ ਨਾਲ ਮੋਹਾਲੀ ਤੋਂ ਗਏ ਸੀਗੇ, ਵਿਚਾਰਿਆਂ ਨੇ ਧੱਕਾ ਲਾ ਲਾ ਕੇ ਗੱਡੀਆਂ ਗਾਹਾਂ ਕਰਵਾਈਆਂ ਅਤੇ ਰਸਤਾ ਸਾਫ਼ ਕਰਵਾਇਆ। ਟਰੈਫਿਕ ਵਾਲੇ ਜਿਹੜੇ ਜਿੰਨੇ ਵੀ ਭਾਈ ਲੱਗੇ ਹੋਏ ਸੀ, ਵੀਰ ਭਾਈ, ਉਹਨਾਂ ਦੇ ਨਾਲ ਲੱਗ ਕੇ ਉਹਨਾਂ ਦੀ ਹੈਲਪ ਕਰਵਾਈ। ਸੋ ਫਿਰ ਅਸੀਂ ਇੱਥੋਂ ਨਿਕਲ ਚੁੱਕੇ ਸੀਗੇ ਔਖੇ ਸੌਖੇ। ਅਤੇ ਇਹ ਪੈਂਡਾ ਥੋੜ੍ਹਾ ਜਿਹਾ ਮੁਸ਼ਕਿਲ ਸੀਗਾ, ਕਿਉਂਕਿ ਟਰੈਫਿਕ ਦੇ ਵਿੱਚੋਂ ਇੱਕ ਵਾਰ ਗੱਡੀ ਫਸ ਗਈ ਤਾਂ ਤੁਹਾਨੂੰ ਪਤਾ ਕਿੰਨੀ ਦੂਰ ਤੱਕ। ਸੋ 2-3 ਘੰਟੇ ਆਰਾਮ ਨਾਲ ਮੰਨ ਕੇ ਚੱਲੋ ਕਿ ਸਾਡੇ ਟਰੈਫਿਕ ਦੇ ਵਿੱਚ ਨਿਕਲ ਗਏ ਸੀਗੇ, ਹੈ ਨਾ। ਸੋ ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਆਪਣੀ ਮੰਜ਼ਿਲ 'ਤੇ, ਅਤੇ ਬਹੁਤ ਹੀ ਮੁਸ਼ਕਿਲ ਨਾਲ ਪਹੁੰਚੇ ਹੈਗੇ। ਬੜਾ ਐਂ ਲੱਗ ਰਿਹਾ ਸੀਗਾ ਕਿ ਪਤਾ ਨਹੀਂ ਕਿੰਨੀਆਂ ਸਦੀਆਂ ਹੋ ਗਈਆਂ ਗੱਡੀ ਦੇ ਵਿੱਚ ਬੈਠਿਆਂ ਨੂੰ। ਅਤੇ ਬੜਾ ਹੀ ਆਨੰਦ ਆਉਂਦਾ ਜਦੋਂ ਅਸੀਂ ਆਪਣੀ ਮੰਜ਼ਿਲ ਵੱਲ ਨੂੰ ਜਾਂਦੇ ਹੈਗੇ। ਤੁਸੀਂ ਦੇਖ ਰਹੇ ਹੋਗੇ ਕਿ ਅਸੀਂ ਵੀ ਆਪਣੀ ਮੰਜ਼ਿਲ ਵੱਲ ਨੂੰ ਵਧ ਰਹੇ ਹਾਂਗੇ। ਅਤੇ ਨਿਹਾਇਤ ਹੀ ਖੂਬਸੂਰਤ ਜਿਹੜਾ ਨਜ਼ਾਰਾ ਸੀਗਾ ਇੱਥੇ ਦੇਖਣ ਨੂੰ ਮਿਲਿਆ, ਬੜਾ ਹੀ ਬਾਜ਼ਾਰ ਵਗੈਰਾ ਸਜਿਆ ਹੋਇਆ ਸੀਗਾ। ਅਤੇ ਹੁਣ ਆਪਾਂ ਗੁਰੂ ਘਰ ਦੇ ਅੰਦਰ ਵੱਲ ਨੂੰ ਪ੍ਰਵੇਸ਼ ਕਰ ਰਹੇ ਹਾਂਗੇ। ਪਰ ਤੁਸੀਂ ਕਿਤੇ ਵੀ ਨਹੀਂ ਜਾਣਾ ਹੈਗਾ, ਚੈਨਲ 'ਤੇ ਬਣੇ ਰਹਿਣਾ, ਕਿਉਂਕਿ ਨੈਕਸਟ ਜਿਹੜਾ ਵਲੌਗ ਹੈਗਾ ਉਹ ਬਹੁਤ ਹੀ ਰੋਚਕ ਹੋਣ ਵਾਲਾ ਗਾ, ਕਿਉਂਕਿ ਜਿਹੜਾ ਆਪਣਾ ਸਫ਼ਰ ਹੈਗਾ ਉਹ ਸ਼ੁਰੂ ਹੋ ਜਾਣਾ ਗਾ। ਡੈਕੋਰੇਸ਼ਨ ਤੁਸੀਂ ਦੇਖ ਰਹੇ ਹੋਗੇ ਕਿ ਮਤਲਬ ਸਿਰਾ ਅੱਤ ਜਿਹਨੂੰ ਆਪਾਂ ਕਹਿ ਦਿੰਦੇ ਹੈਗੇ Punjabi ਦੇ ਵਿੱਚ ਕਰਵਾਈ ਹੋਈ ਸੀਗੀ। ਅਤੇ ਪਰ ਇਸ ਟਾਈਮ ਅਸੀਂ ਬਹੁਤ ਥੱਕੇ ਹੋਏ ਸੀਗੇ, ਸੀਰੀਅਸਲੀ ਐਵੇਂ ਸੀਗਾ ਕਿ ਬਸ ਹੁਣ ਬਿਸਤਰੇ ਮਿਲ ਜਾਣ ਅਤੇ ਆ ਕੇ ਡਿੱਗ ਜਾਈਏ। ਜਿਹੜੀਆਂ ਸੰਗਤਾਂ ਤੁਸੀਂ ਦੇਖ ਰਹੇ ਹੋ ਨਾ ਲੜਖੜਾ ਕੇ ਨਿਕਲ ਰਹੀਆਂ ਨੇ, ਸਾਰੀਆਂ ਐਂ ਸਮਝ ਲਓ ਕਿ ਸਫ਼ਰ ਕਰਕੇ ਆ ਚੁੱਕੀਆਂ ਨੇਗੀਆਂ, ਮਤਲਬ ਇਹ ਉੱਪਰੋਂ ਦਰਸ਼ਨ ਕਰਕੇ ਆ ਚੁੱਕੇ ਨੇ। ਅਤੇ ਜਿਹੜੇ ਫੁਰਤੀਲੇ ਫਿਰ ਰਹੇ ਨੇ, ਇਹ ਸੋਚੋ ਕਿ ਹਜੇ ਕਿਤੇ ਵੀ ਨਹੀਂ ਗਏ। ਅਤੇ ਰਸ਼ ਇੰਨਾ ਕੁ ਜ਼ਿਆਦਾ ਸੀਗਾ ਕਿ ਬਾਹਰ ਤੱਕ ਮਤਲਬ ਸੰਗਤਾਂ ਬਿਸਤਰੇ ਵਿਛਾ ਕੇ ਲੇਟੇ ਹੋਏ ਸੀ। ਵੈਸੇ ਕਮਰਾ ਬਾਹਰ ਵੀ ਮਿਲ ਰਿਹਾ ਸੀਗਾ, ਰੈਂਟਡ ਰੂਮ ਮਿਲ ਜਾਂਦੇ ਨੇ ਵਾਧੂ। ਅਤੇ ਪਰ ਅਸੀਂ ਨੇ ਫਿਰ ਇਹ ਕੀਤਾ ਕਿ ਜਦੋਂ ਅਸੀਂ ਅੰਦਰ ਜਾ ਕੇ ਰਿਕੁਐਸਟ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਲੰਗਰ ਹਾਲ ਦੇ ਵਿੱਚ ਜਿਹੜੀ ਜਗ੍ਹਾ ਹੈਗੀ ਉਹ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਊਗੀ, ਥੋੜ੍ਹਾ ਟਾਈਮ ਦੇ ਲਈ ਤੁਹਾਨੂੰ ਵੇਟ ਕਰਨੀ ਪੈਣੀ ਆ। ਅਤੇ ਹੁਣ ਤੁਸੀਂ ਇੰਨਾ ਟਾਈਮ ਡੈਕੋਰੇਸ਼ਨ ਦੇਖੋ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦਾ ਜਿਹੜਾ ਪਹਿਲਾ ਸਟੈਪ ਹੈਗਾ ਗੋਬਿੰਦ ਘਾਟ, ਅਤੇ ਬਹੁਤ ਹੀ ਜ਼ਿਆਦਾ ਸੋਹਣੀ, ਬਹੁਤ ਹੀ ਖੂਬਸੂਰਤ ਜਿਹੜੀ ਡੈਕੋਰੇਸ਼ਨ ਕੀਤੀ ਗਈ ਹੈਗੀ। ਬਾਕੀ ਤੁਸੀਂ ਇੰਨੇ ਗੁਰਦੁਆਰੇ ਦੇ ਵਿੱਚ ਹੋਵੋ ਨਤਮਸਤਕ, ਦਰਸ਼ਨ ਕਰੋ ਅੰਦਰ ਦੇ ਸਾਰੇ, ਠੀਕ ਹੈ ਜੀ।
ਜਬੇਂਗੇ ਖਾਨ ਇੰਦਰ ਗਜਰ ਰਾਧਪ ਜੋ ਪਰਲੋਕੋ ਰਾਮ ਕਰੇਂਗੇ।
ਅਤੇ ਆਪਾਂ ਤਦ ਤੱਕ ਲਈ ਲੈਂਦੇ ਤੁਹਾਡੇ ਤੋਂ ਅਲਵਿਦਾ, ਤਦ ਤੱਕ ਤੁਸੀਂ ਕਿਤੇ ਨਹੀਂ ਜਾਣਾ, ਚੈਨਲ 'ਤੇ ਬਣੇ ਰਹਿਣਾ।
ਕੋਟ ਇਸ਼ਨਾਨ ਜਾਤ ਦਾਨ ਅਨੇਕ ਭੇਦ ਨ ਪਾਇਓ।
ਚੈਨਲ ਨੂੰ ਕਰ ਦੇਣਾ ਸਬਸਕ੍ਰਾਈਬ ਜਿਹੜੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਨੇ, ਅਤੇ ਜਿਹੜੇ ਪਹਿਲਾਂ ਤੋਂ ਬਣੇ ਹੋਏ ਨੇ ਉਹ ਕਿਰਪਾ ਕਰਕੇ ਬਣੇ ਰਹਿਣ।
ਕਉ ਭੂਤਾਨ ਕੋ ਪੂਜਤ ਹੈ ਪਸੋ, ਕਉ ਅੰਮ੍ਰਿਤਾਨ ਕੋ ਪੂਜਨ ਕਹਾਇਓ।
ਅਤੇ WhatsApp ਦੇ ਉੱਪਰ ਸਟੇਟਸ ਜ਼ਰੂਰ ਪਾ ਦਿਆ ਕਰੋ, ਕਿਉਂਕਿ ਉਹਦੇ ਨਾਲ ਤੁਹਾਨੂੰ ਸਾਨੂੰ ਬਹੁਤ ਸਾਰੀ ਹੈਲਪ ਹੋਊਗੀ, ਹੈ ਨਾ।
ਹੋਰ ਕਿਰਿਆ ਉਪਜਿਓ ਸਭ he ਜਗ, ਸ੍ਰੀ ਭਗਵਾਨ ਕੋ ਭੇਦ ਨ ਪਾਇਓ।
So please keep watching Fateh Vlog, ਅਤੇ ਮਿਲਦੇ ਆ ਫਿਰ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।
ਪਾਤਸ਼ਾਹੀ ਦਸਵੀਂ ਕਬਿ ਬਾਜ ਬੇਨਤੀ ਚੌਪਈ। ਅਮਰ ਮੇਰੀ ਤੂੰ ਕਰੋ, ਗੁਰੂ ਚੇਲਾ ਸਿੱਖ ਕਰੋ। ਦੋ ਵਿਦਿਆ ਬਟੁਰ ਬਾਤਾ ਸਗਲ ਮਲੇਛ ਕਰੋ ਕਾਤਾ।